ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਨਵਿਆਉਣਯੋਗ, ਲਗਾਤਾਰ ਰਹਿਣ ਵਾਲਾ, ਜੈਵਿਕ ਸੋਮਾ ਜਾਂ ਨਾ ਨਵਿਆਉਣਯੋਗ? ਸਹੀ ਉੱਤਰ ਹੈ ਨਾ ਨਵਿਆਉਣਯੋਗ। ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਮੁੜ ਨਵਿਆਉਣਯੋਗ, ਅਜੈਵਿਕ, ਮਾਨਵ ਨਿਰਮਿਤ, ਨਾ ਨਵਿਆਉਣਯੋਗ। ਸਹੀ ਉੱਤਰ ਹੈ ਮੁੜ ਨਵਿਆਉਣਯੋਗ। ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਸੰਘਣੀ ਖੇਤੀ, ਜ਼ਰੂਰਤ ਤੋਂ ਜ਼ਿਆਦਾ ਸਿੰਚਾਈ, ਜੰਗਲਾਂ ਦੀ ਕਟਾਈ, ਪਸ਼ੂਆਂ ਦੇ ਚਰਨ ਕਾਰਨ। ਸਹੀ ਉੱਤਰ ਹੈ ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਸੋਕਾ, ਚੱਕਰਵਾਤ, ਭੂਚਾਲ, ਹੜ੍ਹ। ਸਹੀ ਉੱਤਰ ਹੈ ਹੜ੍ਹ।